ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਵਾਗਤ ਆ ਆਪਣੇ YouTube channel ਤੇ। ਤੇ ਆਪਾਂ ਅੱਜ ਨਾ ਫੇਰ ਤੋਂ ਤੇਲ ਬਣਾਉਣ ਲੱਗੇ ਆ ਗੋਡਿਆਂ ਦਰਦਾਂ ਵਾਸਤੇ, ਗੋਡਿਆਂ ਦੇ ਦਰਦਾਂ ਵਾਸਤੇ, ਜੋੜਾਂ ਵਾਸਤੇ। ਤੇ ਇਹ ਹੈਗਾ ਇਹ ਤੇਲ ਤਿਲਾਂ ਦਾ ਤੇਲ ਆ। ਤੇ ਇਹ ਨਾ ਕਿਸੇ ਭੈਣ ਨੇ ਆਪਾਂ ਨੂੰ ਫੋਨ ਕੀਤਾ ਤੇ ਉਹ ਆਪਣੀ ਭੈਣ ਗਈ ਹੋਈ ਆ ਪਾਕਿਸਤਾਨ ਤੇ ਉਹਨਾਂ ਨੂੰ ਉੱਥੇ ਜ਼ਰੂਰਤ ਆ ਪਾਕਿਸਤਾਨ ਦੇ ਵਿੱਚ। ਤੇ ਆਪਾਂ ਵੈਸੇ ਇਹਦੀ ਵੀਡੀਓ ਅੱਗੇ ਬਣਾ ਕੇ ਪਾਈ ਆ, ਤੇ ਜੇ ਕਿਸੇ ਨੇ ਨਹੀਂ ਵੇਖੀ ਤਾਂ ਵੇਖ ਸਕਦੇ ਹੋ। ਤੇ ਉਹ ਕਹਿੰਦੇ ਕਿ ਤੁਸੀਂ ਜ਼ਰੂਰ ਸਾਨੂੰ ਦੁਬਾਰਾ ਤੇਲ ਬਣਾ ਕੇ ਦਿਓ, ਤੇ ਆਹ ਤੇਲ ਉਹਨਾਂ ਨੇ ਆਪਾਂ ਨੂੰ ਲਿਆਤਾ ਤੇ ਇਹ ਆਪਾਂ ਅੱਜ ਉਹਨਾਂ ਨੂੰ ਬਣਾ ਕੇ ਦੇਣਾ ਤੇ ਉਹਨਾਂ ਨੇ ਪਾਕਿਸਤਾਨ ਭੇਜਣਾ। ਤੇ ਆਪਾਂ ਦੋ ਵੱਡੀਆਂ ਗੰਢੀਆਂ ਲਈਆਂ ਲਸਣ ਦੀਆਂ ਤੇ ਦੋ ਵੱਡੇ ਚਮਚੇ ਲਏ ਆਪਾਂ ਮੇਥਿਆਂ ਦੇ ਤੇ ਦੋ ਵੱਡੇ ਚਮਚੇ ਲਏ ਆਪਾਂ ਅਜਵਾਇਣ ਦੇ। ਤੇ ਇਹ 1 ਲੀਟਰ ਤੇਲ ਆ ਤਿਲਾਂ ਦਾ। ਤੇ ਆਹ ਲਈ ਆਪਾਂ ਰਤਨਜੋਤ। ਇਹ ਕਿੰਨਾ ਕਿੰਨਾ ਪਾਉਣਾ, ਰਤਨਜੋਤ ਕਿੰਨੀ ਪਾਉਣੀ ਆ, ਫਿਰ ਆਪਾਂ ਇਹ ਦਿਖਾਉਣੇ ਆ। ਤੇ ਆਪਾਂ ਹੁਣ ਲਸਣ ਛਿੱਲ ਲਈਏ ਪਹਿਲਾਂ। ਪਹਿਲਾਂ ਲਸਣ ਛਿੱਲ ਕੇ ਤੇ ਕੱਟ ਕੇ ਰੱਖ ਲਈਏ ਆਪਾਂ, ਫਿਰ ਤੁਹਾਨੂੰ ਦਿਖਾਉਂਦੇ ਆ। ਤੇ ਜੇ ਤੁਸੀਂ ਵੀਡੀਓ ਤੇ ਨਵੇਂ ਹੋ ਤਾਂ ਵੀਡੀਓ ਨੂੰ ਸਬਸਕ੍ਰਾਈਬ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਤੇ ਬਹੁਤ ਬਹੁਤ ਧੰਨਵਾਦ। ਤੇ ਆਪਾਂ ਜੇ ਕਿਸੇ ਨੇ ਉਹ ਵੀਡੀਓ ਨਹੀਂ ਵੇਖੀ, ਪਹਿਲਾਂ ਆਪਾਂ ਬਣਾਈ ਹੋਈ ਆ ਤੇਲ ਦੀ ਵੀਡੀਓ, ਤੇ ਤੁਸੀਂ ਲਾਸਟ ਪਿੱਛੇ ਜਾ ਕੇ ਵੀਡੀਓ ਵੇਖ ਸਕਦੇ ਹੋ, ਪਿਛਲੀਆਂ ਵੀਡੀਓ ਦੇ ਵਿੱਚ ਹੈਗੀ ਆ। ਤੇ ਪਰ ਉਹਨਾਂ ਨੇ ਸਾਨੂੰ ਬਹੁਤ ਕਿਹਾ, ਮੈਂ ਤਾਂ ਸਗੋਂ ਉਹਨਾਂ ਨੂੰ ਕਿਹਾ ਕਿ ਤੁਸੀਂ ਹੁਣ ਪਾਕਿਸਤਾਨ ਗਏ ਹੋਏ ਆ, ਉੱਥੇ ਤਾਂ ਇਹ ਚੀਜ਼ਾਂ ਆਪਾਂ ਨੂੰ ਸਾਰੀਆਂ ਪਿਓਰ ਮਿਲ ਜਾਂਦੀਆਂ। ਤੇ ਪਰ ਉਹ ਕਹਿੰਦੇ ਕਿ ਨਹੀਂ, ਤੁਸੀਂ ਸਾਨੂੰ ਇੱਕ ਵਾਰੀ ਬਣਾ ਕੇ ਤੇ ਦੁਬਾਰਾ ਵੀਡੀਓ ਬਣਾ ਦਿਓ, ਦੁਬਾਰਾ ਵੀਡੀਓ ਬਣਾ ਦਿਓ ਕਿ ਸਾਨੂੰ ਫੇਰ ਦੁਬਾਰਾ ਤੋਂ ਵੇਖਣਾ ਸੌਖਾ ਹੋ ਜੇ। ਤੇ ਆਪਾਂ ਹੁਣ ਆਹ ਤੇਲ ਜਿਹੜਾ ਬਣਾ ਰਹੇ ਆ ਨਾ, ਇਹ ਉਹਨਾਂ ਦੇ ਵਾਸਤੇ ਬਣਾਉਣਾ। ਤੇ ਜਦੋਂ ਵੀ ਬਣਾਉਣਾ ਇਹ ਤੇ ਲੋਹੇ ਦੀ ਕੜਾਹੀ ਦੇ ਵਿੱਚ ਬਣਾਉਣਾ। ਤੇ ਬਣਾ ਕੇ ਇਹਨੂੰ ਘੱਟੋ ਘੱਟ ਜੇ ਤੁਸੀਂ ਸ਼ਾਮਾਂ ਨੂੰ ਬਣਾਉਣੇ ਆ ਤਾਂ ਸਾਰੀ ਰਾਤ ਇਹਨੂੰ ਪਿਆ ਰਹਿਣ ਦਿਓ ਕੜਾਹੀ ਦੇ ਵਿੱਚ ਹੀ। ਤੇ ਜੇ ਤੁਸੀਂ ਦਿਨੇ ਬਣਾਉਣੇ ਆ ਤੇ ਘੱਟੋ ਘੱਟ 6-7 ਘੰਟੇ ਕੜਾਹੀ ਦੇ ਵਿੱਚ ਪਿਆ ਰਹਿਣ ਦਿਓ। ਚਲੋ ਆਪਾਂ ਨਾਲ ਨਾਲ ਬਣਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਕੜਾਹੀ ਆਪਾਂ ਸੁਕਾ ਲਈ ਚੰਗੀ ਤਰ੍ਹਾਂ। ਬੜਾ ਟਾਈਟ ਲੱਗਾ ਹੋਇਆ, ਪੂਰਾ ਜ਼ੋਰ ਲਾ ਕੇ ਖੋਲ। ਤੇ ਉਹ ਭੈਣ ਆਪਾਂ ਨੂੰ ਕਹਿੰਦੀ ਕਿ ਤੁਸੀਂ ਸਾਡੇ ਤੋਂ ਪੈਸੇ ਲੈ ਲਿਓ ਤੇ ਪਰ ਸਾਨੂੰ ਤੇਲ ਬਣਾ ਦਿਓ। ਅਸੀਂ ਕਿਹਾ ਵੀ ਨਹੀਂ, ਇਨਸਾਨੀਅਤ ਵੀ ਹੁੰਦੀ ਆ ਤੇ ਹਰ ਚੀਜ਼ ਪੈਸਾ ਹੀ ਨਹੀਂ ਹੁੰਦਾ ਹਨਾ, ਵੀ ਪੈਸਾ ਹੀ ਜ਼ਰੂਰੀ ਆ, ਆਪਾਂ ਤੇਲ ਪਾ ਲੈਣਾ। ਇਹ ਸਾਰਾ ਹੀ ਆਪਾਂ ਉਹਨਾਂ ਨੂੰ ਬਣਾ ਦੇਣਾ ਕਿੱਲੋ ਦਾ ਕਿੱਲੋ, ਕਿਉਂਕਿ ਉਹਨਾਂ ਨੇ ਪਾਕਿਸਤਾਨ ਲੈ ਕੇ ਜਾਣਾ ਆਪਦੇ ਸਹੁਰਾ ਸਾਹਿਬ ਵਾਸਤੇ। ਤੇ ਇਹ ਵੀਡੀਓ ਆਪਾਂ ਉਹਨਾਂ ਦੇ ਸਪੈਸ਼ਲ ਜਿਹੜਾ ਹੈਗਾ ਵਾ ਕਹਿਣ ਤੇ ਵੀਡੀਓ ਵੀ ਬਣਾ ਰਹੇ ਹਾਂ ਤੇ ਤੇਲ ਵੀ, ਕਿਉਂਕਿ ਉਹ ਕਹਿੰਦੇ ਸਾਨੂੰ ਦੁਬਾਰਾ ਵੀਡੀਓ ਬਣਾ ਕੇ ਦਿਓ।
ਤੇ ਵੀ ਪੈਸਾ ਹੀ ਨਹੀਂ ਸਾਰਾ ਕੁਝ ਹੁੰਦਾ ਹੈ ਨਾ, ਇਨਸਾਨੀਅਤ ਵੀ ਹੁੰਦੀ ਹੈ। ਤੇ ਆਪਣਾ ਉਸ ਭੈਣ ਨਾਲ ਪਿਆਰ ਵੀ ਬਹੁਤ ਆ। ਪਰਮਾਤਮਾ ਕਰੇ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਤੇ ਬਹੁਤ ਵਧੀਆ ਦਰਦਾਂ ਤੋਂ ਤੇਲ ਆ ਇਹ, ਕਿਸੇ ਵੀ ਆਪਣੀ ਬੋਡੀ ਦੇ ਉੱਤੇ ਦਰਦ ਹੁੰਦੇ ਆ। ਪਹਿਲਾਂ ਵੀ ਉਹਨਾਂ ਨੇ ਆਪਣੇ ਤੋਂ ਲੈ ਕੇ ਤੇਲ ਵਰਤਿਆ, ਉਦੋਂ ਆਪਣੇ ਕੋਲੇ ਆਪਣਾ ਘਰ ਦਾ ਤੇਲ ਸੀਗਾ, ਇੰਡੀਆ ਦਾ ਘਰ ਦਾ ਤਿਲਾਂ ਦਾ ਤੇਲ ਸੀ। ਤੇ ਜਦੋਂ ਪਰਸੋਂ ਉਹਨਾਂ ਨੇ ਫੋਨ ਕੀਤਾ ਕਿ ਸਾਨੂੰ ਦੁਬਾਰਾ ਤੇਲ ਬਣਾ ਦਿਓ, ਪੈਸੇ ਲੈ ਲਓ, ਤੇ ਮੈਂ ਕਿਹਾ ਵੀ ਸਾਡੇ ਕੋਲ ਤੇਲ ਖਤਮ ਹੋ ਗਿਆ, ਵੀ ਤੁਸੀਂ ਮੰਗਵਾ ਲਓ ਤੇਲ। ਚਲੋ ਉਹਨਾਂ ਨੇ ਮੰਗਵਾ ਲਿਆ ਤੇ ਫਿਰ ਆਪਾਂ ਹੁਣ ਉਹਨਾਂ ਦੀ ਫਰਮਾਇਸ਼ ਤੇ ਇਹ ਤੇਲ ਬਣਾ ਰਹੇ ਹਾਂ, ਨਾਲੇ ਵੀਡੀਓ। ਅਸੀਂ ਸੋਚਿਆ ਵੀ ਚਲੋ ਫੇਰ ਸਾਰੇ ਭੈਣ ਭਰਾਵਾਂ ਨਾਲ ਆਪਾਂ ਵੀਡੀਓ ਸ਼ੇਅਰ ਕਰ ਲੈਂਦੇ ਹਾਂ। ਤੇ ਇਹ ਆਪਾਂ ਛਿੱਲ ਲਿਆ, ਕੱਟ ਲਿਆ ਲਸਣ, ਤੇ ਕਿੱਲੋ ਤੇਲ ਕਰਕੇ ਆਪਾਂ ਸਮਾਨ ਵੀ ਜ਼ਿਆਦਾ ਪਊਗਾ ਨਾ, ਸਮਾਨ ਵੀ ਜ਼ਿਆਦਾ ਪਾ ਰਹੇ ਹਾਂ ਕਿੱਲੋ ਤੇਲ ਕਰਕੇ। ਵੈਸੇ ਜੇ ਆਪਾਂ ਗਲਾਸ ਕੁ ਤੇਲ ਦਾ ਬਣਾਉਣਾ, ਫਿਰ ਤਾਂ ਸਮਾਨ ਘੱਟ ਪਊਗਾ, ਤੇ ਪਰ ਆਪਾਂ ਕਿੱਲੋ ਤੇਲ ਬਣਾ ਰਹੇ ਹਾਂ, ਇਸ ਕਰਕੇ ਸਮਾਨ ਵੀ ਜ਼ਿਆਦਾ ਪਊਗਾ। ਤੇ ਤੇਲ ਹੁਣ ਆਪਾਂ ਰੱਖਿਆ ਹੋਇਆ, ਇਹ ਹੋ ਜੇ ਗਰਮ ਤੇ ਫਿਰ ਆਪਾਂ ਪਾਉਣੇ ਵਿੱਚ ਸਮਾਨ। ਹਾਂਜੀ, ਤੇਲ ਆਪਣਾ ਬਹੁਤ ਗਰਮ ਹੋ ਗਿਆ ਤੇ ਇਹਨੂੰ ਆਪਾਂ ਘੱਟ ਗੈਸ ਕਰਕੇ ਨਾ ਫੇਰ ਇਹਨੂੰ ਤੇਲ ਨੂੰ ਬਣਾਉਣਾ ਵਾ। ਤੇ ਕਿਉਂਕਿ ਇਹ ਤੇਲ ਉਬਾਲਾ ਮਾਰਦਾ ਸਾਰਾ ਸਮਾਨ ਪਾਏ ਤੋਂ, ਉਬਲਦਾ ਵੀ ਆ। ਪਹਿਲਾਂ ਪਾਵਾਂਗੇ ਆਪਾਂ ਲਸਣ, ਕਿਉਂਕਿ ਲਸਣ ਦਾ ਜਿਹੜਾ ਕੱਚਾ ਪਣ ਉਹ ਥੋੜ੍ਹਾ ਜਿਹਾ ਆਪਾਂ ਘਟਾਉਣਾ ਵਾ। ਫਿਰ ਨਾਲ ਨਾਲ ਦੇਖੋ ਕਿਵੇਂ ਉਬਲਦਾ, ਜਦੋਂ ਆਪਾਂ ਲਸਣ ਪਾਉਂਦੇ ਹਾਂ ਹਨਾ, ਤਾਂ ਉਬਾਲਾ ਮਾਰਦਾ ਤੇਲ। ਬਿਲਕੁਲ ਗੈਸ ਘੱਟ ਕਰ ਦੇਣਾ ਆਪਾਂ, ਕਿਉਂਕਿ ਥੋੜ੍ਹੀ ਕੜਾਹੀ ਆਪਣੀ ਛੋਟੀ ਆ ਤੇ ਤੇਲ ਅੱਜ ਆਪਣਾ ਜ਼ਿਆਦੇ ਆ। ਆਪਾਂ ਬਿਲਕੁਲ ਲੋ ਗੈਸ ਤੇ ਰੱਖ ਕੇ ਬਣਾਉਣਾ ਹੈ। ਤੇ ਫਿਰ ਥੋੜ੍ਹਾ ਰੁਕ ਕੇ ਪਾਉਣੇ ਆਪਾਂ ਦੂਸਰਾ ਸਮਾਨ। ਲਓ ਜੀ, ਲਸਣ ਆਪਣਾ ਥੋੜ੍ਹਾ ਜਿਹਾ ਕਲਰ ਛੱਡ ਗਿਆ ਤੇ ਹੁਣ ਆਪਾਂ ਮੇਥੇ ਤੇ ਅਜਵਾਇਣ ਪਾ ਦਾਂਗੇ ਤੇ ਬਿਲਕੁਲ ਗੈਸ ਘੱਟ ਰੱਖ ਕੇ ਬਣਾਉਣਾ ਹੈ। ਤੇ ਸਾਰਾ ਸਮਾਨ ਆਪਾਂ ਇਕੱਠਾ ਪਾ ਦਾਂਗੇ ਤੇ ਜਿਹੜੀ ਆਪਾਂ ਲਾਸਟ ਤੇ ਉਹ ਚੀਜ਼ ਪਾਉਣੀ ਹੈ, ਉਹ ਥੋੜ੍ਹਾ ਰੁਕ ਕੇ ਪਾਵਾਂਗੇ। ਉਹਦੇ ਨਾਲ ਫਿਰ ਨਾਲੇ ਤੇਲ ਦਾ ਹੋਰ ਵੀ ਕਲਰ ਚੇਂਜ ਹੋ ਜਾਣਾ। ਹੌਲੀ ਹੌਲੀ ਇਹਨੂੰ ਬਣਾਉਂਦੇ ਰਹਿਣਾ ਤੇ ਟਾਈਮ ਇਹਦੇ ਤੇ ਕੋਈ ਜ਼ਿਆਦਾ ਨਹੀਂ ਲੱਗਦਾ, ਅੱਧਾ ਪੌਣਾ ਘੰਟਾ, ਪੌਣਾ ਘੰਟਾ ਚੱਲੋ, ਮੰਨ ਕੇ ਚੱਲੋ ਪੌਣਾ ਕੁ ਘੰਟਾ ਲੱਗਦਾ ਬਣਾਉਣ ਤੇ। ਤੇ ਬਸ ਬਾਕੀ 6-7 ਘੰਟੇ ਇਹਨੂੰ ਕੜਾਹੀ ਦੇ ਵਿੱਚ ਪਿਆ ਰਹਿਣ ਦੇਣਾ, ਜੋ ਕਿ ਆਪਣੀਆਂ ਸਾਰੀਆਂ ਚੀਜ਼ਾਂ ਦਾ ਅਸਰ ਆ ਜਿਹੜਾ ਉਹ ਵਿੱਚ ਆ ਜੇ ਤੇਲ ਦੇ। ਬਹੁਤ ਵਧੀਆ ਤੇਲ ਬਣਦਾ ਤੇ ਤੁਸੀਂ ਵੀ ਸਾਰੇ ਬਣਾ ਕੇ ਦੇਖੋ, ਟਰਾਈ ਕਰਿਓ, ਸਾਨੂੰ ਜ਼ਰੂਰ ਦੱਸਿਓ। ਜਿਵੇਂ ਆਪਾਂ ਹੁਣ ਡਾਕਟਰਾਂ ਦੇ ਭੱਜਦੇ ਹਾਂ ਦਵਾਈਆਂ ਖਾਣ, ਤੇ ਉਹਦੇ ਨਾਲੋਂ ਤਾਂ ਇਹ ਬਿਹਤਰ ਆ ਤੇਲ। ਤੇ ਸਾਡੇ ਕੋਲੇ ਘਰ ਦਾ ਤੇਲ ਸੀਗਾ, ਤੇ ਘਰ ਦਾ ਤੇਲ ਤਾਂ ਤੁਹਾਨੂੰ ਪਤਾ ਕਿੰਨਾ ਵਧੀਆ ਹੁੰਦਾ ਤੇ ਮਹਿੰਗਾ ਵੀ ਬਹੁਤ ਜ਼ਿਆਦਾ ਹੁੰਦਾ। ਘਰ ਦਾ ਤੇਲ ਤਾਂ ਬਹੁਤ ਮਹਿੰਗਾ ਵਿਕਦਾ। ਸਰ੍ਹੋਂ ਦਾ ਤੇਲ ਵੀ ਸੀਗਾ ਆਪਣੇ ਕੋਲੇ ਘਰ ਦਾ ਤੇ ਤਿਲਾਂ ਦਾ ਵੀ ਘਰ ਦਾ ਸੀਗਾ ਆਪਣੇ ਕੋਲੇ, ਪਰ ਆਪਣੇ ਕੋਲੇ ਹੁਣ ਖਤਮ ਹੋ ਗਿਆ।
ਹੌਲੀ ਹੌਲੀ ਆਪਾਂ ਇਹਨੂੰ ਪਕਾਈ ਜਾਣਾ। ਤੇ ਮੇਰੀ ਭੈਣ ਉਹ ਵੀਡੀਓ ਦੇਖੂਗੀ ਜਿਨ੍ਹਾਂ ਵਾਸਤੇ ਆਪਾਂ ਇਹ ਤੇਲ ਬਣਾਇਆ, ਤੇ ਫਿਰ ਤੁਸੀਂ ਪਾਕਿਸਤਾਨ ਦੇ ਵਿੱਚ ਵੀ ਸਾਰਾ ਸਮਾਨ ਲੈ ਕੇ ਇੱਦਾਂ ਹੀ ਬਣਾ ਸਕਦੇ ਹੋ। ਉੱਥੇ ਤਾਂ ਆਪਣੇ ਲਸਣ ਵੀ ਘਰ ਦੇ,
ਸਾਰਾ ਕੁਛ ਹੀ ਘਰ ਦਾ ਹੈ।
ਸਾਰਾ ਕੁਛ ਹੀ ਘਰ ਦਾ ਹੁੰਦਾ ਹਨਾ। ਤੇ
ਸਿਰਫ ਇੱਕ ਰਤਨ ਜੋਤ ਹੀ ਲੈਣੀ ਪੈਂਦੀ ਹੈ।
ਹਾਂ, ਇੱਕ ਰਤਨ ਜੋਤ ਲੈਣੀ ਪੈਂਦੀ ਹੈ। ਤੇ ਚਲੋ ਕੋਈ ਨਹੀਂ, ਉਹਨਾਂ ਨੇ ਵਰਤ ਕੇ ਵੇਖਿਆ ਤੇਲ ਤੇ ਉਹਨਾਂ ਨੂੰ ਬਹੁਤ ਵਧੀਆ ਲੱਗਾ ਤੇ ਉਹ ਕਹਿੰਦੇ ਸਾਡੇ ਤਾਂ ਸਾਰੇ ਕਹਿੰਦੇ ਕਿ ਜ਼ਰੂਰ ਮੰਗਵਾਓ ਬਣਾ ਕੇ, ਹੋਰ ਉਹਨਾਂ ਨੂੰ ਕਹੋ ਸਾਨੂੰ ਬਣਾ ਕੇ ਦੇ ਦਿਓ। ਚਲੋ ਪਰਮਾਤਮਾ ਭਲਾ ਕਰੇ। ਲਓ ਜੀ, ਬਹੁਤ ਹੱਦ ਤੱਕ ਆਪਣਾ ਤੇਲ ਜਿਹੜਾ ਇਹ ਬਣ ਗਿਆ, ਕਿੰਨਾ ਸੋਹਣਾ ਬਣਿਆ ਤੇ ਲਸਣ ਸਾਰਾ ਵਿੱਚ ਭੁੱਜ ਗਿਆ ਚੰਗੀ ਤਰ੍ਹਾਂ, ਬਹੁਤ ਕਾਫੀ ਬਰਾਊਨ ਹੋ ਗਿਆ ਲਸਣ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਰਤਨ ਜੋਤ, ਕਿਉਂਕਿ ਵੈਸੇ ਤਾਂ ਆਪਾਂ ਅੱਗੇ ਥੋੜ੍ਹੀ ਪਾਉਂਦੇ ਸੀਗੇ ਤੇ ਇਹ ਆਪਣਾ ਤੇਲ ਜ਼ਿਆਦਾ ਤੇ ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਜ਼ਿਆਦਾ ਪਾਵਾਂਗੇ ਤੇ ਇੱਕ ਚਮਚਾ ਪੂਰਾ ਭਰ ਕੇ ਪਾਵਾਂਗੇ, ਕਿਉਂਕਿ ਇਹ ਗਰਮ ਬੜੀ ਹੁੰਦੀ ਆ। ਇਹਦੇ ਨਾਲ ਜਿਹੜਾ ਤੇਲ ਦਾ ਕਲਰ ਆ ਉਹ ਵੀ ਸਾਰਾ ਚੇਂਜ ਹੋ ਜਾਣਾ ਵਾ। ਰਤਨ ਜੋਤ ਪਾਉਣ ਤੋਂ ਬਾਅਦ ਥੋੜ੍ਹਾ ਟਾਈਮ ਇਹਨੂੰ ਆਪਾਂ ਹੋਰ ਭੁੰਨਾਂਗੇ, ਹੋਰ ਥੋੜ੍ਹਾ ਚਿਰ ਇਹਨੂੰ ਕਾੜਾਂਗੇ ਤੇਲ ਨੂੰ। ਦੇਖੋ, ਤੇਲ ਦਾ ਕਲਰ ਸਾਰਾ ਚੇਂਜ ਹੋ ਗਿਆ, ਸਾਰੀਆਂ ਚੀਜ਼ਾਂ ਵੀ ਆਪਣੀਆਂ ਵਿੱਚ ਪੂਰੀਆਂ ਪੱਕ ਗਈਆਂ। ਚਲੋ ਠੀਕ ਆ, ਫਿਰ ਆਪਾਂ ਤੁਹਾਨੂੰ ਠੰਡਾ ਹੋਇਆ ਤੇਲ ਪੁਣ ਕੇ ਸਾਰਾ ਦਿਖਾਵਾਂਗੇ। ਤੇ ਜਿਹੜੀ ਬੋਤਲ ਦੇ ਵਿੱਚੋਂ ਆਪਾਂ ਕੱਢਿਆ, ਠੰਡਾ ਕਰਕੇ ਆਪਾਂ ਇਸੇ ਤੋਂ ਇਹ ਬੋਤਲ 'ਚ ਹੀ ਪਾ ਕੇ ਪੈਕ ਕਰਕੇ ਉਹਨਾਂ ਨੂੰ ਦੇ ਦਾਂਗੇ। ਲਓ, ਗੈਸ ਕਰਤਾ ਆਪਾਂ ਬੰਦ ਤੇ ਹੁਣ ਇਹਨੂੰ ਆਪਾਂ ਰੈਸਟ ਤੇ ਪਿਆ ਰਹਿਣ ਦਾਂਗੇ। ਸਵੇਰ ਦਾ ਟਾਈਮ ਆ, ਸਵੇਰ ਬਣਾਇਆ ਤੇ ਇਹਨੂੰ ਆਪਾਂ ਸ਼ਾਮਾਂ ਤੱਕ 7-8 ਘੰਟੇ ਇਦਾਂ ਹੀ ਕੜਾਹੀ ਦੇ ਵਿੱਚ ਪਿਆ ਰਹਿਣ ਦੇਣਾ। ਫਿਰ ਜਦੋਂ ਐਨ ਬਿਲਕੁਲ ਠੰਡਾ ਹੋ ਗਿਆ ਤੇ ਆਪਾਂ ਪੁਣ ਕੇ ਤੇ ਉਹਨਾਂ ਨੂੰ ਬੋਤਲ 'ਚ ਪਾ ਕੇ ਦੇ ਦਾਂਗੇ। ਫਿਰ ਤੁਹਾਨੂੰ ਦਿਖਾਵਾਂਗੇ ਠੰਡਾ ਹੋਇਆ ਪੁਣ ਕੇ ਸਾਰਾ ਤੇਲ। ਠੀਕ ਆ। ਹਾਂਜੀ, ਲਓ ਜੀ, ਆਪਣਾ ਤੇਲ ਬਣ ਗਿਆ ਤੇ ਘੱਟੋ ਘੱਟ ਇਹਨੂੰ ਆਪਾਂ 8 ਘੰਟੇ ਰੱਖਿਆ ਕੜਾਹੀ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਪੁਣ ਲਾਂਗੇ। ਬਹੁਤ ਸੋਹਣਾ ਬਣ ਗਿਆ ਤੇਲ। ਪੁਣ ਕੇ ਤੇ ਫਿਰ ਆਪਾਂ ਬੋਤਲ 'ਚ ਪਾ ਦਾਂਗੇ। ਤੇ ਚਲੋ ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਜਿਹੜੇ ਵੀ ਭੈਣ ਭਰਾ ਸਾਡੀਆਂ ਵੀਡੀਓਜ਼ ਦੇਖਦੇ ਆ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਗੁਰੂ ਸਾਹਿਬ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਰੱਖੇ। ਬਾਏ।